ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਮੇਰੇ ਨਾਲ ਇੱਥੇ ਆਈ ਹੋਈ ਪ੍ਰਸ਼ਾਸਨ ਦੀ ਪੂਰੀ ਟੀਮ, ਡੀਜੀਪੀਸੀ ਦੇ ਆਰ ਐਸ ਤੂਰਾ ਸਾਹਿਬ ਤੇ ਉਹਨਾਂ ਦੇ ਨਾਲ ਉਹਨਾਂ ਦੀ ਪੂਰੀ ਟੀਮ, ਗੁਰਦੁਆਰਾ ਸਾਹਿਬ ਅਖਨੂਰ ਦੀ ਮੈਨੇਜਮੈਂਟ ਕਮੇਟੀ ਤੇ ਸਾਰੇ ਸੰਗਤ ਜਿਹੜੀ ਅੱਜ ਇੱਥੇ ਆਈ ਹੈ, ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਨਾ ਤੇ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਵੀ ਅੱਜ ਤੁਸੀਂ ਮੈਨੂੰ ਤੇ ਮੇਰੀ ਪੂਰੀ ਟੀਮ ਨੂੰ ਜਿਹੜਾ ਇੱਥੇ ਆਦਰ ਸਤਿਕਾਰ ਸਤਿਕਾਰ ਦਿੱਤਾ ਹੈ, ਉਹਦੇ ਲਈ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਹੈ। ਜਦੋਂ ਪਿਛਲੇ ਹਫਤੇ ਮੇਰੇ ਆਫਿਸ 'ਚ ਮੀਟਿੰਗ ਹੋਈ ਤੇ ਇੱਕ ਬੇਨਤੀ ਮੈਂ ਡੀਜੀਪੀਸੀ ਦੇ ਮੈਂਬਰਸ ਨੂੰ ਰੱਖੀ ਕਿ ਜੇ ਕੋਈ ਐਂਬੂਲੈਂਸ ਪਰਗਵਾਲ ਇਲਾਕੇ 'ਚ ਅਸੀਂ ਦੇ ਸਕਦੇ ਹਾਂ ਤੇ ਉੱਥੇ ਦਾ ਬਹੁਤ ਭਲਾ ਤੇ ਫਾਇਦਾ ਹੋਏਗਾ। ਤੇ ਮੈਂ ਬੜੀ ਖੁਸ਼ੀ ਦੀ ਗੱਲ ਹੈ, ਮੁਬਾਰਕਬਾਦ ਦਿੰਦਾ ਡੀਜੀਪੀਸੀ ਸਾਰੇ ਮੈਂਬਰਾਂ ਤੁਹਾਨੂੰ ਸਾਰਿਆਂ ਨੂੰ ਕਿ ਉਸੇ ਵੇਲੇ ਇਹਨਾਂ ਨੇ ਫੈਸਲਾ ਲਿਆ ਕਿ ਪਰਗਵਾਲ ਜਿਹੜੀ ਐਂਬੂਲੈਂਸ ਸਾਡੇ ਕੋਲ ਇੱਥੇ ਹੈ, ਉਹ ਪਰਗਵਾਲ 'ਚ ਲਾਈ ਜਾਏਗੀ। ਉਸ ਤੋਂ ਬਾਅਦ ਹੋਰ ਵੀ ਗੱਲਾਂ ਚੱਲੀਆਂ ਕਿ ਗੁਰਦੁਆਰਾ ਸਾਹਿਬ ਦਾ ਬਹੁਤ ਟਾਈਮ ਤੋਂ ਜਿਹੜੀ ਪਿਛਲੀ ਦੀਵਾਰ ਹੈ, ਉਹਦੀ ਡੀਪੀਆਰ ਬਣਾਉਣੀ ਹੈ ਤੇ ਹੋਰ ਵੀ ਅਸੀਂ ਗੱਲਾਂ ਕੀਤੀਆਂ। ਮੈਂ ਤੁਹਾਨੂੰ ਸਾਰੀ ਸੰਗਤ ਨੂੰ ਅੱਜ ਇੱਥੋਂ ਦੱਸਣਾ ਚਾਹੁੰਦਾ ਕਿ ਇੱਥੇ ਆਉਣ ਤੋਂ ਪਹਿਲਾਂ ਕੱਲ੍ਹ ਉਹ ਡੀਪੀਆਰ ਅਸੀਂ ਪਾਸ ਕਰ ਦਿੱਤੀ ਹੈ ਤੇ ਉਹ ਕੋਈ ਸਤਾਰਾਂ, ਸਾਢੇ ਸਤਾਰਾਂ, ਅਠਾਰਾਂ ਲੱਖ ਦਾ ਕੰਮ ਹੈ ਜੋ ਜਲਦੀ ਲੱਗ ਜਾਏਗਾ। ਕੱਲ੍ਹ ਉਹਨੂੰ ਅਨੁਮਤੀ ਦੇ ਕੇ ਪਾਸ ਕਰ ਦਿੱਤਾ ਗਿਆ। ਕੈਂਟੀਲੀਵਰ ਬ੍ਰਿਜ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਉਹ ਮੇਰੇ ਨੌਲੇਜ ਸੀਗੀ ਨਹੀਂ, ਤੁਸੀਂ ਹੁਣੇ ਦੱਸੀ ਹੈ, ਪਰ ਉਹਨੂੰ ਅਸੀਂ ਜ਼ਰੂਰ ਟੇਕ ਅਪ ਕਰਾਂਗੇ। ਮੈਂ ਇਹੀ ਵਾਹਿਗੁਰੂ ਮੂਹਰੇ ਅਰਦਾਸ ਕਰਦਾ ਕਿ ਸਾਨੂੰ ਸਾਰਿਆਂ ਨੂੰ ਇੰਨੀ ਮਜ਼ਬੂਤੀ ਦੇਣ, ਸਾਡੇ ਲੱਤਾਂ ਇੰਨੀਆਂ ਭਾਰ ਚੱਲਣ ਕਿ ਅਸੀਂ ਜਿਸ ਰਸਤੇ ਤੇ ਚੱਲੇ ਹਾਂ, ਉਸ ਰਸਤੇ ਤੋਂ ਅਸੀਂ ਰੁਕੀਏ। ਅਸੀਂ ਸਾਰਿਆਂ ਨੇ, ਚਾਹੇ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਹੈ, ਚਾਹੇ ਡੀਜੀਪੀਸੀ ਦੇ ਮੈਂਬਰ ਹੈ, ਚਾਹੇ ਸਾਰੀ ਸੰਗਤ ਜਿਹੜੀ ਇੱਥੇ ਬੈਠੀ ਹੈ, ਅਸੀਂ ਸਾਰੇ ਵਾਹਿਗੁਰੂ ਦੇ ਦਿਖਾਏ ਹੋਏ ਰਸਤੇ ਤੇ ਅੱਗੇ ਵਧੀਏ। ਅੱਗੇ ਵੱਧ ਕੇ ਜਿਹੜੀ ਕਾਰ ਸੇਵਾ, ਲੋਕ ਸੇਵਾ ਦੇ ਰਸਤੇ ਤੇ ਅਸੀਂ ਤੁਰੇ ਹਾਂ, ਇਹ ਐਂਬੂਲੈਂਸ ਇੱਕ ਪਹਿਲਾ ਕਦਮ ਹੋਵੇ ਜਿਹੜਾ ਅਸੀਂ ਨਾਲ ਅੱਜ ਚੱਕ ਰਹੇ ਹਾਂ। ਤੇ ਮੈਂ ਇਹ ਉਮੀਦ ਕਰਦਾ ਕਿ ਇਸ ਤੋਂ ਬਾਅਦ ਵੀ ਅਸੀਂ ਕੁਛ ਨਾ ਕੁਛ ਅੱਗੇ ਸੰਗਤ ਲਈ, ਲੋਕਾਂ ਲਈ ਹੋਰ ਬਹੁਤ ਚੀਜ਼ਾਂ ਅਸੀਂ ਅੱਗੇ ਕਰਨੀਆਂ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਜੋ ਬਰਸਾਤ ਚੌਵੀ ਪੱਚੀ ਅਗਸਤ ਨੂੰ ਹੋਈ ਹੈ ਤੇ ਉਸ ਤੋਂ ਬਾਅਦ ਵੀ ਜਿਹੜਾ ਸਿਲਸਿਲਾ ਚੱਲਿਆ, ਉਹਦੇ ਜੰਮੂ ਦਾ ਬਹੁਤ ਨੁਕਸਾਨ ਹੋਇਆ। ਨੁਕਸਾਨ ਇੰਨਾ ਹੋਇਆ ਹੈ ਕਿ ਉਹਨੂੰ ਪੂਰਾ ਕਰਨ 'ਚ ਟਾਈਮ ਵੀ ਲੱਗੇਗਾ, ਪੈਸਾ ਵੀ ਲੱਗੇਗਾ ਤੇ ਹਿੰਮਤ ਵੀ ਲੱਗੇਗੀ।
ਪੂਰੀ ਪ੍ਰਸ਼ਾਸਨ ਦੀ ਟੀਮ ਹਿੰਮਤ ਦੇ ਨਾਲ ਖੜ੍ਹੀ ਹੈ। ਮੈਨੂੰ ਤੁਹਾਨੂੰ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਇਹ ਤੁਹਾਡੇ ਬਿਨਾਂ ਸਹਿਯੋਗ ਦੇ ਨਹੀਂ ਹੋ ਸਕੇਗਾ। ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਵਾਪਸ ਬਣਾਉਣਾ ਹੈ, ਲੋਕਾਂ ਦੇ ਘਰਾਂ ਨੂੰ ਵਾਪਸ ਬਣਾਉਣਾ ਹੈ, ਖੇਤਾਂ ਦੀ ਫਸਲ ਖਰਾਬ ਹੋਈ ਹੈ, ਇਹਦੇ ਵਿੱਚ ਸਾਰਿਆਂ ਦਾ ਯੋਗਦਾਨ ਲੱਗੇਗਾ ਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਜਿਹੜੀ ਆਪਦਾ ਸਾਡੇ ਤੇ ਆ ਪਈ ਹੈ ਉਸ ਤੋਂ ਅਸੀਂ ਬਾਹਰ ਨਿਕਲਣਾ ਹੈ। ਤੇ ਮੈਂ ਇਹੀ ਅਰਦਾਸ ਕਰਦੇ ਹੋਏ ਆਪਣੀ ਗੱਲ ਖਤਮ ਕਰੂੰਗਾ ਕਿ ਵਾਹਿਗੁਰੂ ਸਾਨੂੰ ਸ਼ਕਤੀ ਦੇਣ, ਸਹੀ ਰਸਤੇ ਤੇ ਸਾਨੂੰ ਪਾਉਣ, ਤਾਂ ਕਿ ਜਿਸ ਵੀ ਮੁਸ਼ਕਿਲ ਦੀ ਘੜੀ ਤੋਂ ਅਸੀਂ ਗੁਜ਼ਰ ਰਹੇ ਹਾਂ ਉਹਦੇ ਵਿੱਚੋਂ ਅਸੀਂ ਬਾਹਰ ਨਿਕਲ ਸਕੀਏ ਤੇ ਇਕੱਠੇ ਮਿਲ ਕੇ ਨਿਕਲ ਸਕੀਏ। ਸਾਡੇ ਸਾਰਿਆਂ ਦਾ ਸਾਥ ਬਣਿਆ ਰਹੇ। ਮੈਂ ਤੁਹਾਡਾ ਫੇਰ ਹੱਥ ਜੋੜ ਕੇ ਧੰਨਵਾਦ ਕਰਦਾ ਆਪਣੀ ਪੂਰੀ ਟੀਮ ਦੇ ਵੱਲੋਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।